ਇਸ ਵਕਤ ਮੈਂ Surrey ਦੀ 159 ਸਟਰੀਟ ਔਰ 84 ਐਵਨਿਊ ਦੇ ਉੱਤੇ ਮੌਜੂਦ ਹਾਂ। ਜੋ ਫਲੀਟਵੁੱਡ ਪ੍ਰੋਫੈਸ਼ਨਲ ਬਿਲਡਿੰਗ ਹੈ, ਉਸ ਦੇ ਵਿੱਚ ਇੱਕ ਵਿਅਕਤੀ ਦਾ ਕਤਲ ਕੀਤਾ ਗਿਆ ਹੈ ਔਰ ਉਸ ਵਿਅਕਤੀ ਦੀ ਪਹਿਚਾਣ ਸਤਿੰਦਰ ਸ਼ਰਮਾ ਵਜੋਂ ਹੋਈ ਹੈ। ਰੋਜ਼ਗਾਰ ਲੱਭਣ ਦੇ ਬਹਾਨੇ ਉਹ ਸ਼ੂਟਰ ਦਫ਼ਤਰ ਦੇ ਵਿੱਚ ਆਏ ਔਰ ਉਹਨਾਂ ਦੇ ਵੱਲੋਂ ਗੋਲੀਆਂ ਮਾਰ ਕੇ ਸਤਿੰਦਰ ਸ਼ਰਮਾ ਉਹਨਾਂ ਦਾ ਕਤਲ ਕਰ ਦਿੱਤਾ ਗਿਆ ਹੈ। ਔਰ ਇਹ ਮਾਮਲਾ ਐਕਸਟੋਰਸ਼ਨ ਮਨੀ ਦੇ ਨਾਲ ਜੁੜਿਆ ਹੋਇਆ ਦੱਸਿਆ ਜਾ ਰਿਹਾ ਹੈ। ਇਸ ਤੋਂ ਪਹਿਲਾਂ ਵੀ ਸਤਿੰਦਰ ਸ਼ਰਮਾ ਉਹਨਾਂ ਨੂੰ ਐਕਸਟੋਰਸ਼ਨ ਦੀ ਕਾਲਸ ਔਰ ਧਮਕੀਆਂ ਜੋ ਨੇ ਉਹ ਆ ਚੁੱਕੀਆਂ ਨੇ। ਇਸ ਵਕਤ ਮੈਂ Surrey ਦੀ 159 ਸਟਰੀਟ ਔਰ 84 ਐਵਨਿਊ ਦੇ ਉੱਤੇ ਮੌਜੂਦ ਹਾਂ, ਜਿੱਥੇ ਪਿਛਲੇ ਪਾਸੇ ਤੁਸੀਂ ਵੇਖ ਸਕਦੇ ਹੋ ਜੋ ਫਲੀਟਵੁੱਡ ਪ੍ਰੋਫੈਸ਼ਨਲ ਬਿਲਡਿੰਗ ਹੈ, ਉਸ ਦੇ ਵਿੱਚ ਇੱਕ ਵਿਅਕਤੀ ਦਾ ਕਤਲ ਕੀਤਾ ਗਿਆ ਹੈ ਔਰ ਉਸ ਵਿਅਕਤੀ ਦੀ ਪਹਿਚਾਣ ਸਤਿੰਦਰ ਸ਼ਰਮਾ ਵਜੋਂ ਹੋਈ ਹੈ, ਜੋ ਕਿ ਬਿਜ਼ਨਸ ਕਰਦੇ ਨੇ, ਜੋ ਕੰਸਟਰਕਸ਼ਨ ਦਾ ਬਿਜ਼ਨਸ ਕਰਦੇ ਨੇ ਔਰ ਇਹਨਾਂ ਦੀ ਇੱਕ ਆਪਣੀ ਕੰਪਨੀ ਹੈ, ਡਾਇਨਾਮਿਕ ਵਰਕਫੋਰਸ ਲਿਮਟਿਡ ਇਹਨਾਂ ਦੀ ਆਪਣੀ ਕੰਪਨੀ ਹੈ ਔਰ ਉਸੇ ਦਾ ਹੀ ਆਫਿਸ ਇਸ ਬਿਲਡਿੰਗ ਦੇ ਅੰਦਰ ਸੀ। ਔਰ ਦੱਸਿਆ ਜਾ ਰਿਹਾ ਹੈ ਜਦੋਂ ਸਤਿੰਦਰ ਸ਼ਰਮਾ ਆਪਣੇ ਦਫ਼ਤਰ ਦੇ ਵਿੱਚ ਬੈਠੇ ਹੋਏ ਸੀ ਤਾਂ ਉੱਥੇ ਦੋ ਵਿਅਕਤੀ ਉਹਨਾਂ ਦੇ ਦਫ਼ਤਰ ਦੇ ਵਿੱਚ ਆਉਂਦੇ ਨੇ ਔਰ ਉਹ ਕਹਿੰਦੇ ਨੇ ਕਿ ਸਾਨੂੰ ਨੌਕਰੀ ਚਾਹੀਦੀ ਹੈ, ਸਾਨੂੰ ਰੋਜ਼ਗਾਰ ਚਾਹੀਦਾ ਹੈ। ਤਾਂ ਰੋਜ਼ਗਾਰ ਲੱਭਣ ਦੇ ਬਹਾਨੇ ਉਹ ਸ਼ੂਟਰ ਦਫ਼ਤਰ ਦੇ ਵਿੱਚ ਆਏ ਔਰ ਉਹਨਾਂ ਦੇ ਵੱਲੋਂ ਗੋਲੀਆਂ ਮਾਰ ਕੇ ਸਤਿੰਦਰ ਸ਼ਰਮਾ ਉਹਨਾਂ ਦਾ ਕਤਲ ਕਰ ਦਿੱਤਾ ਗਿਆ ਹੈ। ਔਰ ਤੁਹਾਨੂੰ ਦੱਸ ਦਈਏ ਕਿ ਸਤਿੰਦਰ ਸ਼ਰਮਾ ਜੋ ਨੇ ਉਹ ਫਾਰਮਰ ਲੇਬਰ ਜੋ ਕੰਟਰੈਕਟਰਸ ਨੇ ਉਸ ਨੂੰ ਹਾਇਰ ਕਰਦੇ ਨੇ। ਤਾਂ ਉਸੇ ਦੇ ਚਲਦਿਆਂ ਹੋਇਆਂ ਇਹ ਦੋ ਵਿਅਕਤੀ ਜੋ ਸੀ ਉਹ ਅੱਜ ਕੰਮ ਲੱਭਣ ਦੇ ਬਹਾਨੇ, ਕੰਮ ਮੰਗਣ ਦੇ ਬਹਾਨੇ ਇਹਨਾਂ ਦੇ ਦਫ਼ਤਰ ਦੇ ਵਿੱਚ ਆਏ ਔਰ ਆ ਕੇ ਉਹਨਾਂ ਦੇ ਵੱਲੋਂ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ। ਔਰ ਇਹ ਮਾਮਲਾ ਐਕਸਟੋਰਸ਼ਨ ਮਨੀ ਦੇ ਨਾਲ ਜੁੜਿਆ ਹੋਇਆ ਦੱਸਿਆ ਜਾ ਰਿਹਾ ਹੈ। ਇਸ ਤੋਂ ਪਹਿਲਾਂ ਵੀ ਸਤਿੰਦਰ ਸ਼ਰਮਾ ਉਹਨਾਂ ਨੂੰ ਐਕਸਟੋਰਸ਼ਨ ਦੀ ਕਾਲਸ ਔਰ ਧਮਕੀਆਂ ਜੋ ਨੇ ਉਹ ਆ ਚੁੱਕੀਆਂ ਨੇ ਔਰ ਅੱਜ ਉਹਨਾਂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਸਤਿੰਦਰ ਸ਼ਰਮਾ ਉਹਨਾਂ ਦਾ ਜਿੱਥੇ ਕਤਲ ਹੋਇਆ ਹੈ, ਇਸ ਤੋਂ ਇਲਾਵਾ Surrey ਦੇ ਵਿੱਚ ਹੋਰ ਬਿਜ਼ਨਸਮੈਨ ਜੋ ਨੇ ਉਹ ਵੀ ਟਾਰਗੇਟ ਕੀਤੇ ਜਾ ਰਹੇ ਨੇ, ਉਹ ਵੀ ਨਿਸ਼ਾਨੇ ਦੇ ਉੱਤੇ ਨੇ। ਇਸ ਤੋਂ ਪਹਿਲਾਂ ਕੁਝ ਦਿਨ ਪਹਿਲਾਂ ਹੀ ਰਿਫਲੈਕਸ਼ਨ ਬੈਂਕੁਏਟ ਹਾਲ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ। ਇੱਕ ਹੋਰ ਉਹਨਾਂ ਦਾ ਬਿਜ਼ਨਸ ਓ ਹਬ, ਉਸ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਔਰ ਅੱਜ ਲਾਰੈਂਸ ਬਿਸ਼ਨੋਈ ਗੈਂਗ ਦਾ ਹੀ ਇੱਕ ਮੈਂਬਰ ਗੋਲਡੀ ਢਿੱਲੋਂ, ਉਸ ਦੇ ਵੱਲੋਂ ਫੇਸਬੁੱਕ ਦੇ ਉੱਤੇ ਪੋਸਟ ਪਾ ਕੇ ਇਹ ਜ਼ਿੰਮੇਵਾਰੀ ਲਈ ਗਈ ਕਿ ਉਹ ਸ਼ੂਟਿੰਗ ਉਹਨਾਂ ਦੇ ਵੱਲੋਂ ਕੀਤੀ ਗਈ ਹੈ। ਇਹ ਤਮਾਮ ਘਟਨਾਵਾਂ ਜੋ Surrey ਦੇ ਵਿੱਚ ਵਾਪਰ ਰਹੀਆਂ ਨੇ, ਇਸ ਤੋਂ ਬਾਅਦ Surrey ਦੇ ਵਿੱਚ, Surrey ਦੇ ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਬਣ ਚੁੱਕਿਆ ਹੈ ਔਰ ਪੁਲਿਸ ਦੇ ਉੱਤੇ ਸਵਾਲ ਖੜੇ ਹੋ ਰਹੇ ਨੇ ਕਿ ਪੁਲਿਸ ਕੀ ਕਰ ਰਹੀ ਹੈ, ਪੁਲਿਸ ਦੇ ਵੱਲੋਂ ਲਾਅ ਐਂਡ ਆਰਡਰ ਦੀ ਜੋ ਸਿਚੁਏਸ਼ਨ ਹੈ, ਜੋ ਪੋਜੀਸ਼ਨ ਹੈ, ਉਸ ਨੂੰ ਕਿਉਂ ਨਹੀਂ ਦਰੁਸਤ ਕੀਤਾ ਜਾ ਰਿਹਾ, ਕਿਉਂ ਲਗਾਤਾਰ ਅਜਿਹੀਆਂ ਵਾਰਦਾਤਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਔਰ ਇਹਨਾਂ ਲੋਕਾਂ ਦੇ ਉੱਤੇ ਨਕੇਲ ਕਿਉਂ ਨਹੀਂ ਪਾਈ ਜਾ ਰਹੀ। ਦੂਸਰੇ ਪਾਸੇ ਸਤਿੰਦਰ ਸ਼ਰਮਾ ਉਹਨਾਂ ਦੀ ਜੇਕਰ ਗੱਲ ਕਰਦੇ ਹਾਂ ਤਾਂ ਸਤਿੰਦਰ ਸ਼ਰਮਾ ਹੋਣੀ ਇੱਕ ਰਿਪਿਊਟਡ ਨਾਮਵਰ ਬਿਜ਼ਨਸਮੈਨ ਸੀ, ਜਿਨ੍ਹਾਂ ਦਾ ਕਮਿਊਨਿਟੀ ਦੇ ਵਿੱਚ ਕਾਫੀ ਨਾਮ ਸੀ ਔਰ ਉਹਨਾਂ ਦੇ ਵੱਲੋਂ ਕਈ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੂੰ ਰੋਜ਼ਗਾਰ ਦਿੱਤਾ ਜਾਂਦਾ ਸੀ, ਰੋਜ਼ਗਾਰ ਦੇ ਉੱਤੇ ਰੱਖਿਆ ਜਾਂਦਾ ਸੀ। ਐਬਸਫੋਰਡ ਦੇ ਇਹ ਰਹਿਣ ਵਾਲੇ ਨੇ, ਇਹਨਾਂ ਦਾ ਘਰ ਐਬਸਫੋਰਡ ਦੇ ਵਿੱਚ ਹੈ ਔਰ ਇਹਨਾਂ ਦਾ ਬਿਜ਼ਨਸ ਜੋ ਹੈ ਉਹ ਵੱਖ-ਵੱਖ ਥਾਵਾਂ ਦੇ ਉੱਤੇ ਹੈ ਔਰ ਇੱਕ ਬਿਜ਼ਨਸ ਇਹਨਾਂ ਦਾ ਇਹ ਫਲੀਟਵੁੱਡ ਪ੍ਰੋਫੈਸ਼ਨਲ ਬਿਲਡਿੰਗ ਦੇ ਵਿੱਚ ਵੀ ਸੀ, ਜਿਸ ਦਾ ਨਾਮ ਡਾਇਨਾਮਿਕ ਵਰਕਫੋਰਸ ਲਿਮਟਿਡ ਸੀ ਔਰ ਇੱਥੇ ਉਹ ਬੈਠੇ ਹੋਏ ਸੀ ਜਦੋਂ ਇਹ ਦੋ ਸ਼ੂਟਰ ਇਹਨਾਂ ਦੇ ਦਫ਼ਤਰ ਦੇ ਵਿੱਚ ਆਏ ਨੇ। ਹਾਲਾਂਕਿ ਹੁਣ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ, ਆਸ-ਪਾਸ ਦੇ ਸੀਸੀਟੀਵੀ ਖੰਗਾਲਣ ਦੀ ਕੋਸ਼ਿਸ਼ ਕੀਤੀ ਜਾਊਗੀ ਕਿ ਜਿਹੜੇ ਸ਼ੂਟਰ ਸੀ ਉਹ ਗੋਲੀਆਂ ਮਾਰ ਕੇ ਕਿੱਧਰਲੇ ਪਾਸੇ ਨੂੰ ਫਰਾਰ ਹੋਏ ਨੇ। ਔਰ ਵੱਡੀ ਗੱਲ ਇਹ ਹੈ ਕਿ ਇਸ ਸ਼ੂਟਿੰਗ ਦੇ ਪਿੱਛੇ, ਇਹ ਸ਼ੂਟਿੰਗ ਦੇ ਪਿੱਛੇ ਕਿਸ ਦਾ ਹੱਥ ਹੈ? ਕਿਸੇ ਕੋਈ ਗੈਂਗਸਟਰ ਦਾ ਹੱਥ ਹੈ, ਕਿਸੇ ਗੈਂਗ ਦਾ ਹੱਥ ਹੈ, ਜਾਂ ਫਿਰ ਇਹ ਇੰਡੀਵਿਜੂਅਲ ਤੌਰ ਦੇ ਉੱਤੇ ਕਿਸੇ ਦੇ ਵੱਲੋਂ ਫਿਰੌਤੀਆਂ ਮੰਗੀਆਂ ਜਾ ਰਹੀਆਂ ਸੀ ਔਰ ਕੀ ਕਾਰਨ ਰਿਹਾ? ਔਰ ਨਾਲ ਹੀ ਪਰਿਵਾਰ ਤੋਂ ਵੀ ਜਿਹੜੀ ਹੈ ਉਹ ਪੁੱਛਗਿੱਛ ਹੋਵੇਗੀ ਕਿ ਇਸ ਤੋਂ ਪਹਿਲਾਂ ਵੀ ਕੀ ਸਤਿੰਦਰ ਸ਼ਰਮਾ ਉਹਨਾਂ ਨੂੰ ਕੋਈ ਥ੍ਰੈਟ ਆ ਰਹੇ ਸੀ, ਉਹਨਾਂ ਨੂੰ ਕਿਸੇ ਤਰੀਕੇ ਦੀ ਕੋਈ ਜਾਨ ਤੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਸੀ। ਪਰ ਜੇ ਅਜਿਹੇ ਪਾਸਟ ਐਕਸਪੀਰੀਐਂਸਸ ਦੀ ਗੱਲ ਕਰੀਏ, ਐਗਜ਼ਾਮਪਲਸ ਦੀ ਗੱਲ ਕਰੀਏ, ਤਾਂ ਜਦੋਂ ਅਜਿਹੇ ਬਿਜ਼ਨਸਮੈਨਸ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ, ਇਸ ਤੋਂ ਪਹਿਲਾਂ ਵੀ ਜਦੋਂ ਇਹਨਾਂ ਨੂੰ ਫਿਰੌਤੀਆਂ ਮੰਗੀਆਂ ਗਈਆਂ ਹੋਣ ਤਾਂ ਕਿਉਂ ਨਹੀਂ ਧਿਆਨ ਦਿੱਤਾ ਜਾਂਦਾ, ਕਿਉਂ ਨਹੀਂ ਸੁਰੱਖਿਆ ਜਿਹੜੀ ਹੈ ਉਹ ਵਧਾਈ ਜਾਂਦੀ ਔਰ ਕਿਉਂ ਨਹੀਂ ਇਹਨਾਂ ਦੇ ਆਲੇ ਦੁਆਲੇ ਜਾਂ ਉਹ ਥਾਵਾਂ ਦੇ ਉੱਤੇ ਪੁਲਿਸ ਦੀ ਜਿਹੜੀ ਸਰਵੇਲੈਂਸ ਹੈ ਉਸ ਨੂੰ ਵਧਾਇਆ ਜਾਂਦਾ? ਔਰ ਇੰਨਾ ਹੀ ਨਹੀਂ, Surrey ਦੇ ਵਿੱਚ ਪਿਛਲੇ ਇੱਕ ਮਹੀਨੇ ਦੇ ਵਿੱਚ ਕਿੰਨੀਆਂ ਹੀ ਅਜਿਹੀਆਂ ਵਾਰਦਾਤਾਂ ਹੋ ਚੁੱਕੀਆਂ ਨੇ ਜਿਹੜੀਆਂ ਅਸੀਂ ਆਪ ਰਿਪੋਰਟ ਕੀਤੀਆਂ ਨੇ, ਜਿੱਥੇ ਰਿਫਲੈਕਸ਼ਨ ਬੈਂਕੁਏਟ ਹਾਲ ਦੀ ਸ਼ੂਟਿੰਗ ਦੀ ਅਸੀਂ ਖਬਰ ਨਸ਼ਰ ਕੀਤੀ, ਜਿੱਥੇ ਓ ਹੱਬ ਦੇ ਉੱਤੇ ਸ਼ੂਟਿੰਗ ਹੋਈ ਉਸ ਦੀ ਖਬਰ ਨਸ਼ਰ ਕੀਤੀ, ਪੈਨੋਰਾਮਾ ਰਿਜ ਦੇ ਵਿੱਚ ਇੱਕ ਘਰ ਦੇ ਉੱਤੇ ਦੋ ਵਾਰ ਗੋਲੀਆਂ ਚਲਾਈਆਂ ਗਈਆਂ ਨੇ, ਉਸ ਦੀ ਖਬਰ ਅਸੀਂ ਨਸ਼ਰ ਕੀਤੀ। ਔਰ ਬਹੁਤ ਸਾਰੇ ਹੁਣ ਬਿਜ਼ਨਸਮੈਨ ਇਹ ਕਹਿ ਰਹੇ ਨੇ ਕਿ ਸਾਡਾ ਭਰੋਸਾ ਹੀ ਪੁਲਿਸ ਦੇ ਉੱਪਰੋਂ ਦੀ ਉੱਡਦਾ ਹੋਇਆ ਨਜ਼ਰ ਆ ਰਿਹਾ ਹੈ। ਜੋ ਰਿਫਲੈਕਸ਼ਨ ਬੈਂਕੁਏਟ ਹਾਲ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ, ਉਹਨਾਂ ਦੇ ਓਨਰ ਦੇ ਵੱਲੋਂ ਤਾਂ ਕਿਹਾ ਗਿਆ ਉਹ ਆਪਣੇ ਤੌਰ ਦੇ ਉੱਤੇ ਆਪਣੀ ਸੁਰੱਖਿਆ ਜਿਹੜੀ ਹੈ ਉਹ ਹੁਣ ਕਰਨਗੇ, ਉਹਨਾਂ ਦੇ ਵੱਲੋਂ ਬੰਦੇ ਹਾਇਰ ਕੀਤੇ ਜਾਣਗੇ ਔਰ ਕਮਿਊਨਿਟੀ ਨੂੰ ਕਿਹਾ ਹੈ ਕਿ ਕਮਿਊਨਿਟੀ ਅੱਗੇ ਆ ਕੇ ਇਸ ਦੇ ਉੱਤੇ ਇਕੱਠੀ ਹੋਵੇ, ਕਿਉਂਕਿ ਕਹਿੰਦੇ ਕਿ ਅੱਜ ਜੇਕਰ ਉਹ ਨੇ ਤਾਂ ਕੱਲ੍ਹ ਨੂੰ ਵਾਰੀ ਸਭ ਦੀ ਆਉਣੀ ਹੈ। ਤਾਂ ਇਸ ਸਭ ਦੇ ਵਿਚਕਾਰ ਹੁਣ ਇਹ ਵੀ ਵੇਖਣਾ ਹੋਊਗਾ ਕਿ ਕਮਿਊਨਿਟੀ ਕਿਵੇਂ ਅੱਗੇ ਆਉਂਦੀ ਹੈ, ਕਮਿਊਨਿਟੀ ਇਕੱਠੇ ਹੋ ਕੇ ਕੀ ਕਦਮ ਚੁੱਕਦੀ ਹੈ, ਕਿਸ ਤਰੀਕੇ ਦਾ ਪ੍ਰੈਸ਼ਰ ਜੋ ਹੈ ਉਹ ਸਰਕਾਰਾਂ ਦੇ ਉੱਤੇ ਬਣਾਇਆ ਜਾਂਦਾ ਹੈ ਔਰ ਸਰਕਾਰਾਂ ਇਸ ਦੇ ਉੱਤੇ ਕੀ ਕਰਨਗੀਆਂ। ਹਾਲਾਂਕਿ ਆਪੋਜੀਸ਼ਨ ਜ਼ਰੂਰ ਸਵਾਲ ਚੁੱਕ ਰਹੀ ਹੈ, ਉਹਨਾਂ ਦੇ ਵੱਲੋਂ ਲੈਟਰਸ ਲਿਖੀਆਂ ਜਾ ਰਹੀਆਂ ਨੇ, ਪਰ ਅਸਲ ਹਕੀਕਤ ਤਾਂ ਇਹ ਹੈ ਕਿ ਦਿਨ ਦਿਹਾੜੇ ਗੋਲੀਆਂ ਚੱਲ ਰਹੀਆਂ ਨੇ, ਲੋਕਾਂ ਦਾ ਕਤਲ ਹੋ ਰਿਹਾ ਹੈ ਔਰ ਮੇਨ ਗੱਲ ਦੇਖਣ ਵਾਲੀ ਇਹ ਹੈ ਕਿ ਪੁਲਿਸ ਇਸ ਦੇ ਉੱਤੇ ਕੀ ਕਰਦੀ ਹੋਈ ਨਜ਼ਰ ਆਏਗੀ। ਰੈਡ ਐਫਐਮ ਦੇ ਲਈ ਗਗਨਦੀਪ ਸਿੰਘ ਦੀ ਰਿਪੋਰਟ।